ਪੰਜਾਬ ਜੋਬ ਹੈਲਪ ਚੈਨਲ ਵਿੱਚ ਤੁਹਾਡਾ ਸਭ ਦਾ ਇਕ ਮਰ ਫਿਰਦਾ ਹਾਂ ਸਵਾਗਤ ਆ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਨਵੀਂ-ਨਵੀਂ ਆਉਣੀਆਂ ਸਰਕਾਰੀ ਨੌਕਰੀਆਂ ਬਾਰੇ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਜਾਣਕਾਰੀ ਲੈ ਕੇ ਆਉਣੇ ਹਾਂ ਤੇ ਅੱਜ ਅਸੀਂ ਐਡੇ ਇੱਕ ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਦੇਣ ਜਾ ਰਹੇ ਹਾਂ ਜਿਸ ਦੀ ਨੋਟੀਫਿਕੇਸ਼ਨ ਬਹੁਤ ਹੀ ਪਹਿਲਾਂ ਆ ਚੁੱਕੀ ਸੀ ਪਰ ਅਪਲਾਈ ਹੋਣੀਆਂ ਹੁਣ ਤੋਂ ਸਟਾਰਟ ਹੋ ਗਈਆਂ ਨੇ ਜੀਆ ਦੋਸਤੋ ਅਸੀਂ ਗੱਲ ਕਰ ਰਹੇ ਹਾਂ RRB ਦੇ ਵਿੱਚ ਗਰੁੱਪ D ਦੀਆਂ ਆਨਲਾਈਨ ਫਾਰਮ RRB ਜਨਕੀ ਰੇਲਵੇ ਦੀਆਂ ਜੋ ਕਿ 24 ਦਸੰਬਰ ਨੂੰ ਪੋਸਟ ਆਈਆਂ ਸੀ ਇਸ ਵਿੱਚ 32438 ਪੋਸਟ ਟੋਟਲ ਆਈਆਂ ਨੇ ਅਪਲਾਈ ਦੀ ਗੱਲ ਕਰਨ ਲਈ ਤਾਂ ਇੰਪੋਰਟੈਂਟ ਡੇਟ ਸਭ ਤੋਂ ਪਹਿਲਾਂ ਸਟਾਰਟਿੰਗ ਡੇਟ ਇਸ ਦੀ 23 ਜਨਵਰੀ 2025 ਤੋਂ ਸਟਾਰਟ ਹੋ ਚੁੱਕੀ ਆ ਲਾਸਟ ਡੇਟ ਉਸਨੂੰ ਅਪਲਾਈ ਕਰਨ ਲਈ 22 ਫਰਵਰੀ 2025 ਆ ਇਸ ਦੀ ਮੋਡੀਫਿਕੇਸ਼ਨ ਵਿੰਡੋ ਓਪਨ ਹੋਣੀ ਹੈ ਤੇ ਕਰੈਕਸ਼ਨ ਦੇ ਲਈ ਜੋ ਡੇਟ ਐਂਡ ਟਾਈਮ ਆ 25 ਫਰਵਰੀ ਤੋਂ ਲੈ ਕੇ 6 ਮਾਰਚ ਤੱਕ ਰਹਣਾਗਾ ਐਪਲੀਕੇਸ਼ਨ ਫੀਸ ਦੀ ਗੱਲ ਕਰ ਲਈ ਤਾਂ ਪੀਡਬਲ ਬੀਡੀ ਫੀਮੇਲ 트੍ਰਾਂਸ ਜੈਂਡਰ ਐਕ ਸਰਵਿਸਮੈਨ ਕੈਂਡੀਡੇਟਸ ਤੇ ਜੇ ਐਸਸੀ ਐਸਟੀ ਮਿਨੋਰਿਟੀ ਕਮਿਊਨਿਟੀ ਇਕਨੋਮਿਕਲੀ ਡੈਟ ਵਰਡ ਕਲਾਸ ਨੂੰ ਹੋਣਾ ਲਈ 250 ਆ ਤੇ ਬਾਕੀ ਸਾਰਿਆਂ ਲਈ 50 ਰੁ ਏਜ ਡਿਟੈਕਟ ਕਰ ਲਈ ਤਾਂ ਇਸ ਨੂੰ ਅਪਲਾਈ ਕਰਨ ਤਾਂ ਤੁਹਾਨੂੰ ਕੋਲ 1 ਕਿਲੋ ਤੋਂ 25 ਤੱਕ ਤੁਹਾਡੀ ਏਜ ਘੱਟੋ ਘੱਟ 18 ਸਾਲ ਦੀ ਤੇ ਵੱਧ ਤੋਂ ਵੱਧ 36 ਸਾਲ ਦੀ ਏਜ ਹੋਣੀ ਜ਼ਰੂਰੀ ਹੈ ਤਾਂ ਹੀ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ ਕੁਆਲਿਫੀਕੇਸ਼ਨ ਇਸ ਨੂੰ ਅਪਲਾਈ ਕਰਨੀ ਸਿਰਫ ਕਿਸੇ ਕੋਲ 10ਵੀਂ ਪਾਸ ਹੋਣੀ ਜ਼ਰੂਰੀ ਆ ਤੇ ਨਾਲ ਹੀ ਆਈਟੀਆਈ ਸਰਟੀਫਿਕੇਟ ਰੈਲੇਵੈਂਟ ਫੀਲਡ ਦੇ ਵਿੱਚ ਹੋਣਾ ਜ਼ਰੂਰੀ ਆ ਤਾਂ ਹੀ ਤੁਸੀਂ ਇਸ ਪੋਸਟ ਲਈ ਐਲੀਜੀਬਲ ਹੋ ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਤੇ ਇਸ ਵਿੱਚ ਜੋ ਹੈ ਵੇਟ ਲਿਫਟਿੰਗ ਹੋਣੀ ਹੈ ਕਿ ਗਰਲ ਤੇ ਬॉय ਦੋਨਾਂ ਦੇ ਅਲੱਗ-ਅਲੱਗ ਕਮਿਸ਼ਨ ਸੈਕਸ਼ਨ ਹੈਗੇ ਨੇ ਜੇ ਜੀ ਤੁਸੀਂ ਅਰਜ਼ ਹੈਂ ਘਰ ਬੈਠ ਕੇ ਨਵੀਆਂ ਨਵੀਆਂ ਸਰਕਾਰੀ ਨੌਕਰੀ ਦੀ ਜਾਣਕਾਰੀ ਸਾਡੇ ਕੋਲੋਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਹ ਜੀ ਜਾਣਕਾਰੀ ਪਹੁੰਚ ਸਕੇ ਤੁਸੀਂ ਆਪਣੇ ਪੋਸਟ ਨੂੰ ਸਾਡੇ ਕੋਲੋਂ ਘਰ ਬੈਠ ਕੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ ਆਫੀਸ਼ੀਅਲ ਵੈਬਸਾਈਟ ਇਸ ਪੋਸਟ 'ਤੇ ਅਸੀਂ ਮੈਂਸ਼ਨ ਕਰ ਦਿੱਤੀ ਆ ਜਿੱਥੇ ਜਾ ਕੇ ਤੁਸੀਂ ਪੱਕੀ ਡਿਟੇਲ ਇਸ ਪੋਸਟ ਦੀ ਚੈੱਕ ਕਰ ਲੈਣੀ ਆ ਤੇ ਜੇਕਰ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਦਾ ਤੇ ਸੇਵਾ ਕੇਂਦਰ ਦਾ ਕੰਮ ਸਿੱਖਣਾ ਹੈ ਤਾਂ ਸਾਡੇ ਦਿੱਤੇ ਗਏ ਨੰਬਰ ਤੇ